ਕੈਨੇਡਾ ਦੇ ਸ਼ਹਿਰ ਸਰੀ ਵਿਖੇ ਗਜ਼ਲ ਮੰਚ ਸਰੀ ਵੱਲੋਂ ਕੈਨੇਡੀਅਨ ਪੰਜਾਬੀ ਪਾਲ ਢਿੱਲੋਂ ਦੇ ਗ਼ਜ਼ਲ ਸੰਗ੍ਰਹਿ "ਅਗਲਾ ਵਰਕਾ ਖੋਲ੍ਹ" ਦਾ ਲੋਕ ਅਰਪਣ ਸਮਾਗਮ ਸਟ੍ਰਾਬੇਰੀ ਹਿੱਲ ਲਾਇਬ੍ਰੇਰੀ ਸਰੀ ਵਿਖੇ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਸਾਹਿਤਕਾਰਾਂ ਤੇ ਸਾਹਿਤ ਪ੍ਰੇਮੀਆਂ ਨੇ ਸ਼ਮੂਲੀਅਤ ਕੀਤੀ। ਸਮਾਗਮ ਦੀ ਪ੍ਰਧਾਨਗੀ ਗਜ਼ਲ ਮੰਚ ਦੇ ਪ੍ਰਧਾਨ ਤੇ ਪ੍ਰਸਿੱਧ ਗਜ਼ਲਗੋ ਜਸਵਿੰਦਰ ਤੋਂ ਇਲਾਵਾ ਬਹੁਪੱਖੀ ਸ਼ਖਸੀਅਤ ਡਾਕਟਰ ਸਾਧੂ ਸਿੰਘ ਤੇ ਪੰਜਾਬ ਤੋਂ ਪਹੁੰਚੀ ਕਵਿੱਤਰੀ ਸਿਮਰਨ ਅਕਸ ਨੇ ਕੀਤੀ। ਲੋਕ ਅਰਪਣ ਕੀਤੇ ਗਏ ਗਜ਼ਲ ਸੰਗ੍ਰਹਿ ਤੇ ਰਾਜਵੰਤ ਰਾਜ, ਮੋਹਨ ਗਿੱਲ ਤੇ ਸ਼ਾਇਰ ਜਸਵਿੰਦਰ ਨੇ ਆਪੋ ਆਪਣੀ ਪ੍ਰਤੀਕਿਰਿਆ ਰੱਖੀ ਤੇ ਗਜ਼ਲ ਸੰਗ੍ਰਹਿ ਲਈ ਪਾਲ ਢਿੱਲੋਂ ਨੂੰ ਵਧਾਈ ਦਿੱਤੀ।
ਚੰਗੀ ਗੱਲ ਹਰ ਵਿਧਾ ਦੇ ਵਿੱਚ ਹੀ ਕਹਿਣੀ ਬੜੀ ਮੁਸ਼ਕਲ ਹੈ, ਚਾਹੇ ਕੋਈ ਨਜ਼ਮ ਲਿਖੇ, ਕੋਈ ਗੀਤ ਲਿਖੇ, ਕਿਉਂਕਿ ਇਹਨਾਂ ਨੇ ਸਾਡੇ ਜਜ਼ਬਾਤ ਨੂੰ ਟੁੰਬਣਾ ਹੁੰਦਾ, ਸਾਨੂੰ ਜ਼ਿੰਦਗੀ ਦੇ ਹੋਰ ਨੇੜੇ ਕਰਨਾ ਹੁੰਦਾ, ਸਾਨੂੰ ਸੱਚਾ ਸੱਚ ਦੇ ਕਰੀਬ ਲਿਆਉਣਾ ਹੁੰਦਾ ਔਰ ਦੱਸਣਾ ਹੁੰਦਾ ਕਿ ਅਸੀਂ ਕੀ ਜੀ ਰਹੇ ਹਾਂ ਤੇ ਕੀ ਜੀਣਾ ਚਾਹੀਦਾ। ਇਸ ਗੱਲ ਨੂੰ ਮੈਂ ਪਾਲ ਸ਼ੈ ਢਿੱਲੋਂ ਹੋਰਾਂ ਦੀ ਸ਼ਾਇਰੀ ਦੇ ਵਿੱਚੋਂ ਜਦੋਂ ਗੁਜ਼ਰਿਆ ਤਾਂ ਮੈਨੂੰ ਸੱਚੀ ਬੜਾ ਪ੍ਰਭਾਵਿਤ ਕੀਤਾ। ਇੰਨੀ ਪੋਜ਼ੀਟਿਵਿਟੀ ਇਹਨਾਂ ਦੇ ਸ਼ੇਰਾਂ ਦੇ ਵਿੱਚ ਔਰ ਇੰਨੀ ਜ਼ਿਆਦਾ ਕੁਦਰਤ ਦੀ, ਸੁਸਾਇਟੀ ਦੀ, ਸਮਾਜ ਦੀ, ਸਾਡੇ ਸਮਾਜਿਕ ਸੰਦਰਭਾਂ ਦੀ, ਸਰੋਕਾਰਾਂ ਦੀ ਇੰਨੀ ਡਿਟੇਲ 'ਚ ਵਿਆਖਿਆ ਕੀਤੀ ਹੋਈ ਹੈ। ਔਰ ਉਸ ਨੂੰ ਜਦੋਂ ਤੁਸੀਂ ਵਾਰ-ਵਾਰ ਪੜ੍ਹਦੇ ਹੋ ਤਾਂ ਤੁਹਾਨੂੰ ਹਰ ਵਾਰੀ ਇਉਂ ਲੱਗਦਾ ਕਿ ਪਹਿਲੀ ਵਾਰੀ ਮੈਂ ਜੋ ਅਰਥ ਕੱਢੇ ਸੀ ਉਹਦੇ ਨਾਲੋਂ ਵੱਖਰੇ ਵੀ ਅਰਥ ਹੋ ਸਕਦੇ। ਇੱਕ ਪਾਠਕ ਆਪਣੇ ਆਪ 'ਚ ਹੀ ਉਹਦੀਆਂ ਕਈ ਤਰ੍ਹਾਂ ਉਸ ਨੂੰ ਇੱਕ ਸ਼ੇਅਰ ਨੂੰ ਲੈ ਸਕਦਾ ਔਰ ਲੈਣਾ ਵੀ ਚਾਹੀਦਾ। ਤੋ ਇਹਦੀ ਜਿਹੜੀ ਪਾਲ ਢਿੱਲੋਂ ਹੋਰਾਂ ਦੀ ਸ਼ਾਇਰੀ ਹੈ, ਜਿਹਨੂੰ ਕਹਿੰਦੇ ਆ ਥਾਟ ਪ੍ਰਵੋਕਿੰਗ ਸ਼ਾਇਰੀ ਹੈ, ਤੋ ਇਸ ਗੱਲ ਨੇ ਮੈਨੂੰ ਖਾਸ ਤੌਰ ਤੇ ਪ੍ਰਭਾਵਿਤ ਕੀਤਾ। ਜਿਹੜਾ ਇਹਨਾਂ ਦਾ ਕਿਤਾਬ ਦਾ ਨਾਂ ਹੈ ਅਗਲਾ ਵਰਕਾ ਖੋਲ ਖੋਲ, ਇਹ ਆਪਣੇ ਆਪ 'ਚ ਮੈਨੂੰ ਸਾਡੀ ਬੜੀ ਵੱਡੀ ਗੱਲ ਲੱਗੀ, ਕਿਉਂਕਿ ਇਸ ਨੂੰ ਅਸੀਂ ਇਹ ਨਾ ਲਈਏ ਕਿ ਸਿਰਫ ਕਿਤਾਬ ਦਾ ਅਗਲਾ ਵਰਕਾ ਖੋਲ, ਇਹਨੂੰ ਜ਼ਿੰਦਗੀ ਦੇ ਨਾਲ ਜੋੜ ਕੇ ਜਦ ਦੇਖਦੇ ਹਾਂ ਕਿ ਜ਼ਿੰਦਗੀ ਦਾ ਜੋ ਕੁਛ ਅਸੀਂ ਹੁਣ ਜੀ ਰਹੇ ਹਾਂ, ਜਿਸ ਤਰ੍ਹਾਂ ਦਾ ਸਾਡੇ ਆਲੇ ਦੁਆਲੇ ਮਾਹੌਲ ਸਿਰਜਿਆ ਜਾ ਚੁੱਕਿਆ, ਬੁਣਿਆ ਹੋਇਆ ਸਾਰਾ ਕੁਛ, ਉਹ ਨਹੀਂ ਸਾਨੂੰ ਫਿੱਟ ਨਹੀਂ ਹੈ, ਮਨੁੱਖਤਾ ਦੇ ਉਹ ਖੁੱਲ੍ਹ ਕੇ ਜੀਣ ਦੇ ਯੋਗ ਨਹੀਂ ਹੈ। ਇਸ ਕਰਕੇ ਸਾਨੂੰ ਕੁਛ ਹੋਰ ਤਰੀਕੇ ਨਾਲ ਸੋਚਣਾ ਚਾਹੀਦਾ, ਕੁਛ ਹੋਰ ਇੱਦਾਂ ਦਾ ਪੜ੍ਹਨਾ ਚਾਹੀਦਾ ਲਾਈਫ 'ਚੋਂ ਕਿ ਉਹ ਜੋ ਉਹ ਪੜ੍ਹਾਂਗੇ ਉਹ ਇਸ ਇਹਨਾਂ ਵਰਕਿਆਂ 'ਤੇ ਤਾਂ ਹੈ ਨਹੀਂ, ਜ਼ਿੰਦਗੀ ਦੇ ਇਸ ਪੜਾਅ 'ਤੇ ਤਾਂ ਹੈ ਨਹੀਂ, ਉਹ ਅਗਲੇ ਪੜਾਅ 'ਚੋਂ ਕਿਤੇ ਲੱਭੂਗਾ। ਸੋ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਕਿ ਅਗਲਾ ਵਰਕਾ ਖੋਲ। ਇਹਨਾਂ ਨੇ ਇਹ ਨਹੀਂ ਕਿਹਾ ਕਿ ਇਸੇ ਵਰਕੇ ਨੂੰ ਦੁਬਾਰਾ ਸੋਚ, ਅਗਲਾ ਵਰਕਾ ਖੋਲ। ਸੋ ਇਹ ਬੜੀ ਮਤਲਬ ਲਗਾਤਾਰਤਾ ਵਾਲੀ ਜਿਹੜੀ ਕੰਟੀਨਿਊਟੀ ਲਾਈਫ ਦੀ ਹੈ, ਉਹਦੇ ਵਿੱਚੋਂ ਉਹ ਕੋਈ ਸਾਡੀਆਂ ਸਮੱਸਿਆਵਾਂ ਦਾ, ਸਾਡੀਆਂ ਮੁਸ਼ਕਲਾਂ ਦਾ ਹੱਲ ਕਿਤੇ ਨਾ ਕਿਤੇ ਪਿਆ, ਉਹ ਤਲਾਸ਼ਣਾ ਬੜਾ ਜ਼ਰੂਰੀ ਹੈ। ਇਸ ਵੇਲੇ ਹੁਣ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਕਿ ਸਾਨੂੰ ਮਸ਼ੀਨ ਨੇ ਬੁਰੀ ਤਰ੍ਹਾਂ ਸਾਡੇ ਦਿਮਾਗ ਦੇ ਉੱਤੇ ਕਬਜ਼ਾ ਕੀਤਾ ਹੋਇਆ। ਪਹਿਲਾਂ ਇਹ ਸੀ ਕਿ ਕਿਤੇ ਕਿਤੇ ਲੱਗਦਾ ਹੁੰਦਾ ਸੀ, ਜਦੋਂ ਟੀਵੀ ਆਇਆ ਸੀ ਤਾਂ ਬੜਾ ਲੱਗਦਾ ਸੀ ਕਿ ਈਡੀਅਟ ਬਾਕਸ ਆ, ਕੁਝ ਲੋਕਾਂ ਨੇ ਕਿਹਾ ਸੀ। ਤੇ ਹੁਣ ਈਡੀਅਟ ਬਾਕਸ ਤਾਂ ਸਾਡੀਆਂ ਜੇਬਾਂ 'ਚ ਉਹਦੇ ਨਾਲੋਂ ਕਿਤੇ ਭੈੜੀ ਚੀਜ਼ ਪਈ ਹੈ। ਮੈਂ ਕਰੋਨਾ ਉਹਦਾ ਵਾਇਰਸ ਸੀਗਾ ਜਿਹਨੇ ਸਾਰੀ ਦੁਨੀਆ ਨੂੰ ਹੈਰਾਨ ਕੀਤਾ ਸੀ, ਉਹਦੇ ਨਾਲੋਂ ਕਿਤੇ ਭੈੜਾ ਵਾਇਰਸ ਹੈ ਜਿਹੜਾ ਅਸੀਂ ਹਰ ਵੇਲੇ ਨਾਲ ਚਮੋੜੀ ਰੱਖਦੇ ਹਾਂ। ਦੋ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਤੱਕ ਸਕਰੀਨ ਤੇ ਉਂਗਲਾਂ ਚੱਲਦੀਆਂ ਦਿਨ ਰਾਤ। ਇਹ ਬੜੀ ਖਤਰਨਾਕ ਸਥਿਤੀ ਹੈ। ਇਸ ਤੋਂ ਜੇ ਕੋਈ ਬਚਾ ਸਕਦਾ ਤਾਂ ਉਹ ਕਿਤਾਬ ਬਚਾ ਸਕਦੀ ਹੈ। ਇਸ ਵਾਇਰਸ ਤੋਂ ਜੇ ਕੋਈ ਹੱਲ ਹੈਗਾ ਤਾਂ ਤੋੜ ਹੈਗਾ, ਕੋਈ ਮੈਡੀਕਲ ਦਾ ਤੋੜ ਤਾਂ ਨਹੀਂ ਮੈਨੂੰ ਲੱਗਦਾ ਕੋਈ ਹੋਊਗਾ। ਸੋ ਸ਼ਬਦ ਨਾਲ ਜੁੜੋ, ਕਿਤਾਬ ਨਾਲ ਜੁੜੋ, ਇਹ ਬੜਾ ਜ਼ਰੂਰੀ ਹੈ। ਸੋ ਪਾਲ ਢਿੱਲੋਂ ਹੋਰਾਂ ਨੇ ਸਾਨੂੰ ਆਪਣੀ ਸ਼ਾਇਰੀ ਨਾਲ, ਕਿਤਾਬ ਨਾਲ ਜੋੜਿਆ। ਇਹਨਾਂ ਨੇ ਦੱਸਿਆ ਕਿ ਅਗਲਾ ਵਰਕਾ ਕਿਵੇਂ ਖੋਲ੍ਹਣਾ ਔਰ ਕਿਉਂ ਜ਼ਰੂਰੀ ਹੈ। ਸੋ ਇਹ ਇਹਨਾਂ ਦੀ ਇਹ ਸ਼ੇਅਰ ਦੇ ਵਿੱਚੋਂ ਮੈਨੂੰ ਇਹਨਾਂ ਦਾ ਨਾਂ, ਇਹ ਸ਼ੇਅਰ ਵੀ ਇਸ ਤਰ੍ਹਾਂ ਹੈ ਕਿ ਜਿਹੜਾ ਮੈਨੂੰ ਚੰਗਾ ਲੱਗਿਆ ਕਿ ਇਸ ਵਿੱਚ ਸ਼ਾਇਦ ਲਿਖਿਆ ਹੋਵੇ ਉਲਫਤ ਦਾ ਉਹ ਗੀਤ ਜਿਹੜਾ ਗੁਆਚਿਆ ਹੋਇਆ, ਇਸ ਵਿੱਚ ਸ਼ਾਇਦ ਲਿਖਿਆ ਹੋਵੇ ਉਲਫਤ ਦਾ ਉਹ ਗੀਤ ਜੋ ਜੀਣੇ ਦੀ ਜਾਚ ਸਿਖਾਏ, ਅਗਲਾ ਵਰਕਾ ਖੋਲ। ਇਹਨੇ ਜਿਹੜੀ ਗੱਲ ਕਹੀ ਹੈ ਪਾਲ ਹੋਰਾਂ ਨੇ ਕਿ ਜੀਣੇ ਦੀ ਜਾਚ ਸਿਖਾਏ, ਉਹ ਵਰਕਾ ਖੋਲ੍ਹਣ ਦੀ ਲੋੜ ਆ ਸਾਨੂੰ। ਨਹੀਂ ਤਾਂ ਜੇ ਅਸੀਂ ਪਰੰਪਰਿਕ ਅਰਥਾਂ 'ਚ ਲਈਏ ਉਲਫਤ ਨੂੰ ਜਾਂ ਮੁਹੱਬਤ ਨੂੰ, ਉਹਦੇ ਤਾਂ ਮਰਨ ਮਰਾਉਣ ਦੀਆਂ ਗੱਲਾਂ ਹੁੰਦੀਆਂ, ਪਰ ਨਹੀਂ, ਇਹਨਾਂ ਨੇ ਕਿਹਾ ਵੀ ਉਲਫਤ ਦਾ ਉਹ ਵਰਕਾ ਖੋਲੋ ਜਿਹੜਾ ਸਾਨੂੰ ਜਿਉਣ ਦੀ ਜਾਚ ਸਿਖਾਉਂਦਾ।
ਮੈਂ ਲਿਆ ਉਹ ਹੈਗਾ, ਉਸ ਚੋਂ ਤੈਨੂੰ ਮਿਲ ਜਾਵੇਗਾ ਹਰ ਮੌਸਮ ਦਾ ਰੰਗ, ਜੋ ਸੋਚਾਂ ਰੰਗੀਨ ਬਣਾਵੇ ਅਗਲਾ ਵਰਕਾ ਖੋਲ। ਮੈਨੂੰ ਇਹ ਸ਼ੇਰ ਜਿਹੜਾ ਇਹ ਆਸ਼ਾਵਾਦ ਦੀ ਸਿਖਰ ਜਾਪਦਾ। ਇਹ ਸ਼ੇਰ ਜਿਹੜਾ ਆ ਇਹ ਕੋਈ ਇੱਦਾਂ ਨਹੀਂ ਕਿ ਲੰਘੇ ਵਕਤਾਂ ਦਾ ਕੋਈ ਦਰਦ ਸਮੋਈ ਬੈਠਾ ਹੋਵੇ ਜਾਂ ਕਹਿ ਲਓ ਕਿ ਇਸ ਦੁਨੀਆ ਤੋਂ ਬਾਅਦ ਵਾਲੀ ਕਿਸੇ ਦੁਨੀਆ ਬਾਰੇ ਕੋਈ ਫਿਕਰਮੰਦੀ ਹੋਵੇ। ਇਹਦੇ ਵਿੱਚ ਇਹਦੇ ਵਿੱਚ ਇਸੇ ਦੁਨੀਆ ਦੇ ਵਿੱਚ ਹੀ ਕੁਝ ਕਰਨ ਦਾ ਜਿਹੜਾ ਤਹੱਈਆ ਕੀਤਾ ਜਾ ਰਿਹਾ ਜਾਂ ਕਹਿ ਲਓ ਕਿ ਭਵਿੱਖ ਦੇ ਉੱਤੇ ਆਸ ਲਾਈ ਜਾ ਰਹੀ ਆ ਕਿ ਅੱਗੇ ਕੁਝ ਚੰਗਾ ਹੀ ਹੋਵੇਗਾ। ਇਹੋ ਜਿਹੀ ਜਿਹੜੀ ਥਾਟ ਆ ਇੱਕ ਵਿਅਕਤੀ ਨੂੰ ਇਹ ਇਹੋ ਜਿਹਾ ਸੁਭਾਅ ਦਿੰਦੀ ਆ ਕਿ ਉਹ ਕਹਿੰਦੇ ਹੁੰਦੇ ਕਿ ਹਨੇਰੇ ਦੇ ਵਿੱਚ ਵੀ ਉਹ ਕੋਈ ਨਾ ਕੋਈ ਰੌਸ਼ਨੀ ਦੀ ਕਿਰਨ ਲੱਭ ਲੈਂਦਾ, ਕੋਈ ਚਮਕਦਾ ਸੂਰਜ ਭਾਲ ਲੈਂਦਾ। ਸੋ ਹਾਲਾਤ ਨੂੰ ਬਦਲਣ ਦੀ ਕੋਸ਼ਿਸ਼ ਕਰਦਾ। ਇਹ ਬੜਾ ਖੂਬਸੂਰਤ ਸ਼ੇਰ ਲੱਗਾ। ਇਹੋ ਜਿਹੇ ਸ਼ੇਰ ਜਿਹੜੇ ਆ ਜਾਂ ਇਹੋ ਜਿਹੀ ਥਾਟ ਜਿਹੜੀ ਆ ਉਹ ਕ੍ਰੀਏਟੀਵਿਟੀ ਨੂੰ ਜਨਮ ਦਿੰਦੀ ਆ। ਜਦੋਂ ਤੁਸੀਂ ਕੁਛ ਕਰ, ਤੁਹਾਨੂੰ ਕੋਈ ਆਸ ਹੋਵੇ ਕਿ ਫਿਊਚਰ ਦੇ ਵਿੱਚ ਕੁਝ ਚੰਗਾ ਹੋ ਜਾਣਾ ਤੇ ਤੁਸੀਂ ਕੁਛ ਤਰੱਦਦ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਮੈਨੂੰ ਲੱਗਦਾ ਕਿ ਇਹ ਜਿਹੜੇ ਸ਼ੇਰ ਆ, ਇਹਨਾਂ ਦੀ ਇਹ ਗਜ਼ਲ ਜਿਹੜੀ ਆ, ਇਹ ਇਹਨਾਂ ਨੂੰ ਹੋਰ ਵਧੀਆ ਸਿਰਜਣ ਲਈ, ਹੋਰ ਅੱਗੇ ਕੰਮ ਕਰਨ ਲਈ ਪ੍ਰੇਰਦੀ ਆ। ਸੋ ਹੁਣ ਇਹਨਾਂ ਦੀ ਭਾਸ਼ਾ ਬਹੁਤ ਪ੍ਰਭਾਵਸ਼ਾਲੀ ਆ। ਇਹਨਾਂ ਦਾ ਇੱਕ ਸ਼ੇਰ ਹੈਗਾ ਕਿ ਬੱਚਾ ਮਾਂ ਦੀ ਆਂਦਰ ਹੁੰਦਾ, ਉਸ ਦੀ ਆਂਦਰ ਮਾਂ ਹੁੰਦੀ। ਬੱਚਾ ਮਾਂ ਦੀ ਆਂਦਰ ਹੁੰਦਾ, ਉਸ ਦੀ ਆਂਦਰ ਮਾਂ ਹੁੰਦੀ। ਹੁਣ ਇਹ ਕਿੰਨੇ ਥੋੜ੍ਹੇ ਜਿਹੇ ਸ਼ਬਦ ਆ, ਐਵੇਂ ਚਾਰ ਕੁ ਸ਼ਬਦ ਆ, ਦੋ ਛੋਟੀਆਂ ਛੋਟੀਆਂ ਸਤਰਾਂ ਆ, ਪਰ ਇਹਦੇ ਵਿੱਚ ਦੁਨੀਆ ਦਾ ਇੱਕ ਬਹੁਤ ਵੱਡਾ ਫਲਸਫਾ ਜਿਹੜਾ ਸਮਾਇਆ ਹੋਇਆ ਆ।
ਜਿਹੜੇ ਪ੍ਰਵਾਸੀਆਂ ਵਿਸ਼ੇਸ਼ ਤੌਰ ਤੇ, ਇਹ ਇਹ ਵੈਸੇ ਸਾਡੇ ਫਾਇਦੇ 'ਚ ਜਾਂਦੀ ਹੈ ਗੱਲ। ਅਸੀਂ ਇੱਕ ਜਗ੍ਹਾ ਤੇ ਜਨਮ ਲੈਂਦੇ ਹਾਂ, ਉੱਥੋਂ ਵਾਲੇ ਤਾਂ ਵਿਚਾਰ ਅਸੀਂ ਉੱਥੇ ਬੈਠੇ ਆਪਣੇ ਅੰਦਰ ਸਮੋਈ ਲੈਂਦੇ ਹਾਂ, ਪਰ ਜਦੋਂ ਟੁੱਟ ਕੇ ਬਾਹਰ ਆਉਂਦੇ ਹਾਂ, ਇੱਕ ਤਾਂ ਟੁੱਟਣ ਦਾ ਅਹਿਸਾਸ, ਫਿਰ ਉਸ ਧਰਤੀ ਨਾਲ ਜੁੜਨ ਦਾ ਅਹਿਸਾਸ, ਫਿਰ ਉਸ ਧਰਤੀ ਨਾਲ ਜੁੜ ਕੇ ਉਹਦੇ ਵਿੱਚ ਆਲੇ ਦੁਆਲਾ ਜਿਹੜਾ ਹੈਗਾ ਉਹਦਾ ਅਹਿਸਾਸ, ਸਾਰਾ ਕੁਝ ਸਾਡੇ ਕੋਲ ਬੜਾ ਕੁਛ ਮਤਲਬ ਸਾਨੂੰ ਬਿਨਾਂ ਪੜ੍ਹੇ ਹੀ ਮਿਲ ਜਾਂਦਾ। ਸੋ ਇਹ ਇਹ ਸਾਰਾ ਕੁਛ ਪਾਲ ਢਿੱਲੋਂ ਦੀ ਦੇ ਸ਼ੇਰਾਂ ਦੇ ਵਿੱਚ ਹੈਗਾ। ਇੱਕ ਗੀਤਕਾਰ ਦੇ ਤੌਰ ਤੇ ਉਹਨੇ ਸਫ਼ਰ ਆਪਣਾ ਸ਼ੁਰੂ ਕਰਿਆ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਸਮਰੱਥ ਗਜ਼ਲਕਾਰ ਦੇ ਤੌਰ ਤੇ ਅੱਜ ਉਹ ਆਪਣੇ ਆਪ ਨੂੰ ਐਸਟੈਬਲਿਸ਼ ਕਰ ਚੁੱਕਿਆ ਹੈਗਾ।
ਕੀ ਹੁੰਦਾ ਹੈ ਖਬਰ ਰੱਖੀਂ, ਕੀ ਹੁੰਦਾ ਹੈ ਖਬਰ ਰੱਖੀਂ, ਹੈ ਭਾਵੇਂ ਮੁਸ਼ਕਲਾਂ ਭਰਿਆ, ਹੈ ਭਾਵੇਂ ਮੁਸ਼ਕਲਾਂ ਭਰਿਆ ਮਗਰ ਜਾਰੀ ਸਫ਼ਰ ਰੱਖੀਂ। ਹੈ ਭਾਵੇਂ ਮੁਸ਼ਕਲਾਂ ਭਰਿਆ ਮਗਰ ਜਾਰੀ ਸਫ਼ਰ ਰੱਖੀਂ। ਖੁਸ਼ੀ ਜਿੱਤਣ ਦੀ ਦਿਲ ਵਿੱਚ ਹੈ, ਖੁਸ਼ੀ ਜਿੱਤਣ ਦੀ ਦਿਲ ਵਿੱਚ ਹੈ, ਤੇ ਹਾਰਨ ਦਾ ਵੀ ਡਰ ਰੱਖੀਂ, ਤੇ ਹਾਰਨ ਦਾ ਵੀ ਡਰ ਰੱਖੀਂ। ਸਫ਼ਰ ਵਿੱਚ ਹਮ ਸਫ਼ਰ ਬਣ ਪੌਣ ਮੈਨੂੰ ਆਖਦੀ ਜਾਪੇ, ਸਫ਼ਰ ਵਿੱਚ ਹਮ ਸਫ਼ਰ ਬਣ ਪੌਣ ਮੈਨੂੰ ਆਖਦੀ ਜਾਪੇ। ਕਿਵੇਂ ਮੈਂ ਦੂਰ ਤੁਰ ਜਾਵਾਂ ਛੁਪਾ ਕੇ ਆਪਣਾ ਚਿਹਰਾ, ਕਿਵੇਂ ਮੈਂ ਦੂਰ ਤੁਰ ਜਾਵਾਂ ਛੁਪਾ ਕੇ ਆਪਣਾ ਚਿਹਰਾ, ਚੁਫੇਰੇ ਹਰ ਨਜ਼ਰ ਮੈਨੂੰ ਜਦੋਂ ਕਿ ਆਰਸੀ ਜਾਪੇ, ਚੁਫੇਰੇ ਹਰ ਨਜ਼ਰ ਮੈਨੂੰ ਜਦੋਂ ਕਿ ਆਰਸੀ ਜਾਪੇ। ਇੱਕ ਸ਼ੇਰ ਹੋਰ ਕੋਈ ਇਹਦਾ ਪੜ੍ਹ ਦਿੰਦਾ। ਇਹਦੇ ਵਿੱਚ ਹੀ ਨਦੀ ਦਰਿਆ ਸਮੁੰਦਰ ਦਿਸ ਰਿਹਾ ਮੈਨੂੰ, ਇਹਦੇ ਵਿੱਚ ਹੀ ਨਦੀ ਦਰਿਆ ਸਮੁੰਦਰ ਦਿਸ ਰਿਹਾ ਮੈਨੂੰ, ਜੋ ਆਈ ਅੰਬਰਾਂ ਵਿੱਚੋਂ ਤੁਹਾਨੂੰ ਇੱਕ ਕਣੀ ਜਾਪੇ, ਜੋ ਆਈ ਅੰਬਰਾਂ ਵਿੱਚੋਂ ਤੁਹਾਨੂੰ ਇੱਕ ਕਣੀ ਜਾਪੇ।
ਮੈਂ ਕਿਹਾ ਵੀ ਚਲੋ ਮੈਂ ਕਿਤਾਬ ਚੋਂ ਕਮ ਸੇ ਕਮ ਵਾਕ ਤਾਂ ਲਵਾਂ। ਤੇ ਵਾਕ ਲੈਣ ਦੀ ਜਿਹੜੀ ਪ੍ਰਥਾ ਹੈ ਨਾ, ਉਹ ਇੱਦਾਂ ਹੁੰਦੀ ਹੈ ਵੀ ਧਰਮ ਗ੍ਰੰਥ ਨੂੰ ਪਹਿਲਾਂ ਇੱਧਰੋਂ ਖੋਲ੍ਹੋ, ਫਿਰ ਇੱਧਰੋਂ ਖੋਲ੍ਹੋ, ਤਾਂ ਦਰਮਿਆਨ ਚੋਂ ਲੈ ਲਓ। ਕਿਉਂਕਿ ਪਾਲ ਦੀ ਕਿਤਾਬ ਤਾਂ ਧਰਮ ਗ੍ਰੰਥ ਨਹੀਂ, ਮੈਂ ਤਾਂ ਫਿਰ ਇੱਕੋ ਵਾਰ ਖੋਲ੍ਹੀ ਤੇ ਮੇਰੇ ਸਾਹਮਣੇ ਜਿਹੜਾ ਸ਼ੇਰ ਆਇਆ ਮੈਂ ਉਹ ਉੱਥੇ ਵਰਕਾ ਮੋੜ ਦਿੱਤਾ। ਮੈਂ ਉਹਦੇ ਆਧਾਰ ਤੇ ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ। ਸ਼ੇਰ ਉਹ ਇਹ ਸੀ ਕਿ ਉਦਾਸੀ ਦਾ ਖੁਸ਼ੀ ਵੱਲ ਨੂੰ ਮੈਂ ਰਸਤਾ ਮੋੜ ਲੈਂਦਾ ਹਾਂ, ਕਿਤਾਬਾਂ ਨਾਲ ਆਪਣੇ ਆਪ ਨੂੰ ਜਦ ਮੈਂ ਜੋੜ ਲੈਂਦਾ ਹਾਂ। ਗੱਲਾਂ ਸਧਾਰਨ ਆ, ਮੇਰੇ ਦੇਖਿਆ ਸਿਰਫ ਇਹ ਗੱਲ ਆਉਂਦੀ ਆ ਕਿ ਉਦਾਸੀ ਜਿਹੜੀ ਹੈ ਨਾ, ਉਹਦਾ ਤਾਅਲੁਕ ਬੰਦੇ ਦੇ ਬੀਤੇ ਨਾਲ ਹੁੰਦਾ, ਜਾਂ ਵੱਧ ਤੋਂ ਵੱਧ ਵੱਧ ਤੋਂ ਵੱਧ ਵੱਧ ਤੋਂ ਵੱਧ ਥੋੜ੍ਹਾ ਜਿਹਾ ਵਰਤਮਾਨ ਨਾਲ। ਜੋ ਕੁਝ ਪੁਰਾਣੇ ਵੇਲਿਆਂ 'ਚ ਸਾਨੂੰ ਕਿਸੇ ਨੇ ਕੋਈ ਗੱਲ ਕਹਿਤੀ, ਕੋਈ ਮੰਦਾ ਵਚਨ ਬੋਲਤਾ, ਕੋਈ ਹੋਰ ਦੁਰਵਿਵਹਾਰ ਕਰ ਦਿੱਤਾ, ਜਾਂ ਕੋਈ ਸੰਕਟ ਆ ਗਿਆ, ਜਾਂ ਕੋਈ ਬਿਪਤਾ ਆ ਗਈ, ਉਹਨੂੰ ਸੋਚ ਕੇ ਬੰਦਾ ਉਦਾਸ ਹੁੰਦਾ। ਪਰ ਸੱਚੀ ਗੱਲ ਆ, ਇਸ ਸ਼ੇਰ ਦੇ ਵਿੱਚ ਸੰਕੇਤ ਇਸ ਗੱਲ ਦਾ ਕਿ ਬੀਤੇ ਤੇ ਬਹੁਤਾ ਝੋਰ ਝੂਰਨਾ ਨਹੀਂ ਚਾਹੀਦਾ, ਕਿਉਂਕਿ ਰਹਿਣਾ ਤੁਸੀਂ ਵਰਤਮਾਨ 'ਚ ਆ, ਤੇ ਵਰਤਮਾਨ ਨੇ ਤੁਹਾਨੂੰ ਇਹ ਸੰਕੇਤ ਦੇਣਾ ਪਿਆ ਆਪਣੇ ਭਵਿੱਖ ਨੂੰ ਤੁਸੀਂ ਕਿੱਦਾਂ ਸੁਖਾਰਥਾ ਬਣਾਉਣਾ। ਸੋ ਇਸ ਸ਼ੇਰ ਬਾਰੇ ਤਾਂ ਇੰਨੀ ਗੱਲ ਹੀ। ਤੇ ਇਸੇ ਹੀ ਸ਼ੇਰ ਦਾ ਜਿੱਦਾਂ ਜਸਵਿੰਦਰ ਹੁਣੀ ਕਹਿ ਗਏ, ਉਹਦੀ ਕੁੰਜੀ ਜਿਹੜੀ ਆ ਨਾ, ਉਹ ਸਾਡੇ ਹੱਥ ਇਹ ਆ ਕਿ ਅਗਲਾ ਅਗਲਾ ਵਰਕਾ ਫੋਲ, ਭਵਿੱਖ ਦੀ ਗੱਲ ਕਰ। ਅਗਲਾ ਵਰਕਾ ਫੋਲਣ ਲਈ ਆਪਾਂ ਨੂੰ ਚੇਤਾ ਹੋਣਾ ਵੀ ਅੰਮ੍ਰਿਤਾ ਪ੍ਰੀਤਮ ਹੁਣੀ ਵੀ ਗੱਲ ਕੀਤੀ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਤੇ ਸੱਚੀ ਗੱਲ ਆ ਕਿ ਕੋਈ ਬੰਦਾ ਤਾਂ ਅਗਲਾ ਵਰਕਾ ਫਰੋਲਣ ਲਈ ਵਾਰਿਸ ਸ਼ਾਹ ਨੂੰ ਪ੍ਰਾਰਥਨਾ ਕਰਦਾ, ਕੋਈ ਬੰਦਾ ਆਪਣਾ ਦੁੱਖ ਦੂਰ ਕਰਨ ਲਈ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ, ਜਿੱਦਾਂ ਗੁਰੂ ਨਾਨਕ ਦੇਵ ਜੀ ਹੁਣੀ ਕੀਤੀ ਆ, ਏਤੀ ਮਾਤ ਤੇਈ ਕਰ ਲੈਣੇ ਤੈਂ ਕੀ ਦਰਦ ਨਾ ਆਇਆ। ਇਦਾਂ ਹੀ ਮੇਰੇ ਮੇਰੇ ਸੀਨੀਅਰ ਪ੍ਰੋਫੈਸਰ ਮੋਹਨ ਸਿੰਘ, ਮੈਂ ਉਹਨਾਂ ਨਾਲ ਕੰਮ ਕੀਤਾ ਕਾਫੀ ਚਿਰ। ਪ੍ਰੋਫੈਸਰ ਮੋਹਨ ਸਿੰਘ ਹੁਣੀ ਗੁਰੂ ਨਾਨਕ ਦੇਵ ਨੂੰ ਵੀ ਇੱਕ ਤਰ੍ਹਾਂ ਦੀ ਚੁਣੌਤੀ ਦਿੱਤੀ ਹੈ ਕਿ ਤੈਂ ਰੱਬ ਨੂੰ ਪੁਕਾਰਿਆ ਸੀ, ਮੈਂ ਤੈਨੂੰ ਪੁ- ਪੁਕਾਰਦਾ, ਆ ਬਾਬਾ ਕਿ ਤੇਰਾ ਵਤਨ ਵੀਰਾਨ ਹੋ ਗਿਆ।